roza sharif ਵਿਖੇ ਹਜ਼ਰਤ ਸ਼ੇਖ ਅਹਿਮਦ ਮੁਜੱਦਦ ਅਲਫ ਸਾਨੀ ਦੀ ਯਾਦ ਵਿੱਚ 1 ਤੋਂ 3 ਸਤੰਬਰ ਤੱਕ ਮਨਾਏ ਜਾ ਰਹੇ ਤਿੰਨ ਰੋਜ਼ਾ 412ਵੇਂ ਉਰਸ ਮੌਕੇ ਦੇਸ਼ ਵਿਦੇਸ਼ ਤੋਂ ਪੁੱਜੇ ਸ਼ਰਧਾਲੂਆਂ ਦਾ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਨੇ ਉਹਨਾਂ ਦਾ ਸਵਾਗਤ ਕੀਤਾ। ਇਹਨਾਂ ਸ਼ਰਧਾਲੂਆਂ ਦੇ ਵਿੱਚ ਵੱਡੀ ਗਿਣਤੀ ਸ਼ਰਧਾਲੂ ਪਾਕਿਸਤਾਨ ਤੋਂ ਵੀ ਪੁੱਜੇ ਨੇ। ਇਹਨਾਂ ਸ਼ਰਧਾਲੂਆਂ ਨੇ ਪਿੰਡ ਬਰਾਸ ਵਿਖੇ ਸਥਿਤ ਇਤਿਹਾਸਿਕ ਸਥਾਨਾਂ ਵਿਖੇ ਸਿਜਦਾ ਵੀ ਕੀਤਾ। ਹਲਕਾ ਵਿਧਾਇਕ ਨੇ ਕਿਹਾ ਹੈ ਕਿ ਲਹਿੰਦੇ ਅਤੇ ਚੜ੍ਹਦੇ ਦੋਵੇਂ ਪੰਜਾਬ ਦੇ ਲੋਕ ਬਹੁਤ ਮੋਹ ਪਿਆਰ ਵਾਲੇ ਨੇ। ਉਹਨਾਂ ਕਿਹਾ ਕਿ ਅੱਜ ਪਾਕਿਸਤਾਨ ਤੋਂ ਆਏ ਸ਼ਰਧਾਲੂਆਂ ਨੂੰ ਮਿਲ ਕੇ ਇਹ ਲੱਗਿਆ ਹੀ ਨਹੀਂ ਕਿ ਉਹ ਕਿਸੇ ਹੋਰ ਦੇਸ਼ ਦੇ ਵਾਸੀ ਨੇ। ਵਕਤੀ ਫਾਸਲਿਆਂ ਕਰਕੇ ਸਾਡੇ ਦਰਮਿਆਨ ਸਰਹੱਦਾਂ ਬਣ ਗਈਆਂ, ਪਰ ਸਾਨੂੰ ਸੱਭਿਆਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ।
ਅੱਜ ਅਸੀਂ ਦੁਨੀਆ ਦਾ ਮਹਾਨ ਜੋ ਧਾਰਮਿਕ ਥਾਂ ਹੈ roza sharif, ਉੱਥੇ ਆਏ ਹਾਂ। ਅੱਜ 412ਵਾਂ ਉਰਸ ਜਿਹੜਾ ਇੱਥੇ ਹੋਣ ਜਾ ਰਿਹਾ ਹੈ। ਬਹੁਤ ਸਾਰੀ ਸੰਗਤ ਜਿਹੜੀ ਹੈ ਇੰਡੀਆ ਤੋਂ ਆਈ ਹੈ, ਬਹੁਤ ਸਾਰੀ ਸੰਗਤ ਜਿਹੜੀ ਸਾਡੇ 75 ਦੇ ਕਰੀਬ ਪਾਕਿਸਤਾਨ ਤੋਂ ਸਾਡੇ ਭਰਾ ਆਏ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਇੱਥੇ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਉਹਨਾਂ ਦਾ welcome ਕਰਦੇ ਹਾਂ। ਔਰ ਜਿਵੇਂ ਸਭ ਮਿਲ ਕੇ ਆਏ, ਲੱਗਦਾ ਕਿ ਇਹ ਆਪਣਾ ਪਰਿਵਾਰ ਹੈ, ਲੱਗਿਆ ਹੀ ਨਹੀਂ ਕਿ ਪਾਕਿਸਤਾਨ ਤੋਂ ਆਏ ਨੇ ਸਾਡੇ ਭਰਾ ਇਹ। ਇਹ ਤਾਂ ਇੱਕ ਵਕਤੀ ਜਿਹੜੇ ਸਾਡੇ ਡਿਫਰੈਂਸਸ ਹੋ ਗਏ, ਇੱਕ ਸਾਡੀ ਕੰਧ ਬਣ ਗਈ, ਇੱਕ ਬਾਰਡਰ ਬਣ ਗਏ, ਲੇਕਿਨ ਜੋ ਅਸੀਂ ਦੇਖਦੇ ਹਾਂ, ਓਨਾ ਹੀ ਪਿਆਰ ਸਾਡੇ 'ਚ ਹੈ, ਓਨਾ ਹੀ ਪਿਆਰ ਇਹਨਾਂ ਦੇ ਵਿੱਚ ਹੈ। ਉਹੀ ਸਾਡਾ ਰਹਿਣ ਸਹਿਣ ਹੈ, ਉਹੀ ਸਾਡੀ ਬੋਲੀ ਹੈ। ਔਰ ਅੱਲਾ ਅੱਗੇ, ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਦੁਆ ਕਰਦੇ ਹਾਂ ਕਿ ਇਹ ਜਿਹੜੇ ਬਾਰਡਰ ਨੇ ਖਤਮ ਹੋਣ, ਆਪਸੀ ਭਾਈਚਾਰਾ ਜਿਹੜਾ ਆਮ ਲੋਕ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਹਾਂ, ਉਸ ਤਰ੍ਹਾਂ ਹੀ ਵਰਤਦੇ ਜਿਵੇਂ ਇੰਡੀਆ 'ਚ ਵਰਤਦੇ ਆ। ਇਹ ਬਾਰਡਰ ਖੁੱਲਣ ਤੇ ਸਾਡਾ ਜਿਹੜਾ ਭਾਈਚਾਰਾ ਹੋਰ ਮਜ਼ਬੂਤ ਹੋਵੇ।
ਆਪਣੇ ਹਜ਼ਰਤ ਇਮਾਮ ਰੱਬਾਨੀ ਮੁਜੱਦਿਦ ਅਲਫ ਸਾਨੀ ਰਹਿਮਤੁੱਲਾਹ ਅਲੈਹ ਆਪਣੇ 412ਵਾਂ ਸਾਲਾਨਾ ਉਰਸ ਮੁਬਾਰਕ ਹੈ ਅੱਜ। ਤੇ ਇਸ ਮੌਕੇ ਤੇ ਸਾਡੇ ਐਮਐਲਏ ਸਾਹਿਬ ਇੱਥੇ ਆਏ ਨੇ, ਸਭ ਲੋਕਾਂ ਨੂੰ ਇੱਥੇ ਮੁਬਾਰਕਬਾਦ ਪੇਸ਼ ਕੀਤੀ ਆ ਕੇ ਇਹਨਾਂ ਨੇ। ਤੇ ਸਾਡੇ ਪਾਕਿਸਤਾਨ ਤੋਂ ਜਿਹੜੇ ਆਪਣੇ ਉੱਥੇ ਤੋਂ ਸ਼ਰਧਾਲੂ ਇੱਥੇ ਆਏ ਨੇ ਉਰਸ ਮੁਬਾਰਕ ਦੀ ਸ਼ਿਰਕਤ ਕਰਨ ਲਈ, ਉਹਨਾਂ ਨੂੰ ਉਹਨਾਂ ਨੇ ਆ ਕੇ ਮੁਬਾਰਕਬਾਦ ਪੇਸ਼ ਕੀਤੀ ਹੈ। ਤੇ ਅਸੀਂ ਸਭ ਵਾਸਤੇ ਦੁਆ ਗੋ ਹਾਂ, ਐਮਐਲਏ ਸਾਹਿਬ ਵਾਸਤੇ ਦੁਆ ਗੋ ਹਾਂ ਤੇ ਪੂਰੇ ਆਲਮ ਵਾਸਤੇ ਦੁਆ ਗੋ ਹਾਂ ਕਿ ਅੱਲਾਹ ਤਾਲਾ ਪੂਰੀ ਦੁਨੀਆ ਦੇ ਅੰਦਰ ਅਮਨ ਔਰ ਸ਼ਾਂਤੀ ਕਾਇਮ ਫਰਮਾਏ, ਆਪਸ ਵਿੱਚ ਪਿਆਰ ਭਾਈਚਾਰਾ ਜਿਹੜਾ ਹੈਗਾ ਉਸ ਨੂੰ ਅੱਲਾਹ ਤਾਲਾ ਉਸ ਨੂੰ ਵਧਾਵੇ ਤੇ ਜੋ ਵੀ ਮੁਸ਼ਕਲਾਂ ਪਰੇਸ਼ਾਨੀਆਂ ਹੈਗੀਆਂ ਨੇ ਸਭ ਦੀਆਂ ਦੂਰ ਫਰਮਾਏ।
ਬਹੁਤ ਅੱਛਾ ਲੱਗਾ, ਬਹੁਤ ਬਹੁਤ ਵਧੀਆ, ਹਰ ਨਿਜ਼ਾਮ ਬਿਹਤਰ ਮਿਲਿਆ ਸਾਨੂੰ, ਠੀਕ ਹੈ, ਬਹੁਤ ਮਜ਼ਾ ਆਇਆ। ਔਰ ਹਜ਼ੂਰ ਦੀ ਹਾਜ਼ਰੀ ਪੇਸ਼ ਹੋ ਗਈ, ਇਹ ਸਭ ਤੋਂ ਬੜਾ ਮਜ਼ਾ ਇਹੀ ਹੈ ਦੁਨੀਆ ਤੇ। ਠੀਕ ਹੈ।
ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ?
ਕੋਈ ਪਰੇਸ਼ਾਨੀ ਨਹੀਂ ਹੈ। ਜੋ ਵੀ ਪਰੇਸ਼ਾਨੀ ਹੁੰਦੀ, ਸਾਡੇ ਮੁਹਤਰਮ ਬਜ਼ੁਰਗ ਸਾਡੇ ਹਾਜ਼ਰ ਹੈ, ਸਾਡੀ ਪਰੇਸ਼ਾਨੀ ਉਸੇ ਟਾਈਮ ਖਤਮ ਹੋ ਜਾਂਦੀ ਹੈ।
ਅੱਜ ਬਰਾਸ ਦਾ ਦੌਰਾ ਕੀਤਾ ਕਿ?
ਬਹੁਤ ਵਧੀਆ ਸੀ, ਉਹ ਤਾਂ ਬਹੁਤ ਵਧੀਆ ਹੋਇਆ ਜੀ। ਸਾਰੇ ਸਮਝੋ ਸਾਰੇ ਦਿਨ ਦੀ ਅੱਜ ਸਾਰਾ ਜਿਤਨੇ ਟਾਈਮ ਤੇ ਅਸੀਂ ਆਏ ਹਾਂ, ਸਭ ਤੋਂ ਅੱਛਾ ਦੌਰਾ ਇਹੀ ਸੀ ਸਾਡਾ ਬਾਹਰ ਦਾ। ਬਾਕੀ ਅਸੀਂ ਤੇ ਬਾਹਰ ਗਏ ਨਹੀਂ ਹੈ, ਬਾਹਰ ਦਾ ਸਭ ਤੋਂ ਅੱਛਾ ਦੌਰਾ ਇਹੀ ਸਾਡੇ ਵਾਸਤੇ।
ਤੇ ਮੈਂ ਰਾਏ ਸਾਹਿਬ ਸਾਡੇ ਵੱਡੇ ਭਰਾ ਨੇ, ਇਹਨਾਂ ਦੇ ਨਾਲ ਜਿਹੜਾ ਸਾਲਾਨਾ ਉਰਸ ਹੈ 412ਵਾਂ, ਇਹਦੇ ਤੇ ਆਏ ਸਾਡੇ ਪਾਕਿਸਤਾਨ ਤੋਂ ਜਿਹੜੇ ਡੈਲੀਗੇਟ, ਇਹਨਾਂ ਦੀ ਸੰਗਤ ਦਾ welcome ਕਰਦੇ ਹਾਂ ਤੇ ਜਿਵੇਂ ਰਾਏ ਸਾਹਿਬ ਨੇ ਦੱਸਿਆ, ਅਸੀਂ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਅਗਰ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਇਹਨਾਂ ਨੂੰ ਕਿਸੇ ਵੀ ਤਰੀਕੇ ਦੀ ਦਿੱਕਤ ਹੈ, ਉਹਦੇ ਲਈ ਅਸੀਂ ਹਾਜ਼ਰ ਹਾਂ ਤੇ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ ਜਿਹੜੀ, ਇਹ ਆਪਸ 'ਚ ਬਣੀ ਰਵੇ ਤੇ ਪ੍ਰਮਾਤਮਾ ਕਰੇ ਸਾਨੂੰ ਵੀ ਕਦੇ ਪਾਕਿਸਤਾਨ ਜਾਣ ਦਾ ਮੌਕਾ ਮਿਲੇ ਤੇ ਅਸੀਂ ਇਹਨਾਂ ਕੋਲੇ ਵੀ ਜੋ ਅਸੀਂ ਇਹਨਾਂ ਦੇ ਲਈ ਖਿਦਮਤ ਕਰਦੇ ਹਾਂ, ਅਸੀਂ ਇਹਨਾਂ ਤੋਂ ਕਰਵਾਉਣ ਦੇ ਖੁਸ਼ੀ ਨਸੀਬੀ ਪ੍ਰਾਪਤ ਕਰੀਏ। ਮੇਰੇ ਵੱਲੋਂ ਸਾਰਿਆਂ ਦਾ welcome ਹੈ। Thank you.